ਸਤਿ ਸ਼੍ਰੀ ਅਕਾਲ ਜੀ ਦੋਸਤੋ, ਗੱਲ ਕਰਦੇ ਜੀ ਆਪਾਂ ਪਹਿਲੇ ਵੀਡੀਓ ਤੁਸੀਂ ਦੇਖੀ ਹੀ ਹੋਣੀ। ਮੇਰਾ ਦੋਸਤੋ ਇੱਕ ਹੀ ਮਕਸਦ ਹੈ ਵੀ share market ਦੇ ਵਿੱਚ ਜਿਹੜਾ ਕੋਈ ਨਵਾਂ ਬੰਦਾ ਆਉਂਦਾ ਜਾਂ ਯਾਰ ਮਿੱਤਰ ਆਉਂਦਾ, share market ਹਰ ਇੱਕ ਬੰਦਾ ਜ਼ਿੰਦਗੀ 'ਚ ਕਿਤੇ ਨਾ ਕਿਤੇ ਪੰਗਾ ਜ਼ਰੂਰ ਲੈਂਦਾ। ਮੇਰਾ ਇੱਕੋ ਹੀ ਮਕਸਦ ਹੈ ਵੀ ਤੁਹਾਡਾ ਜਿਹੜਾ ਪੈਸਾ ਬਣੇ ਨਾ ਬਣੇ ਉਹ ਤਾਂ ਬਾਅਦ ਦੀ ਗੱਲ ਹੈ, ਪਰ ਤੁਹਾਡਾ ਪੈਸਾ ਜਿਹੜਾ ਉਹ ਖਰਾਬ ਨਾ ਹੋਵੇ। ਤੇ ਖਰਾਬ ਨਾ ਹੋਣ ਤੋਂ ਤਾਂ ਹੀ ਬਚ ਸਕਦਾ ਜੇਕਰ share market ਦੇ ਤੁਹਾਨੂੰ ਰੂਲ ਪਤਾ ਹੋਣਗੇ, share market ਦਾ ਫੰਡਾਮੈਂਟਲ ਪਤਾ ਹੋਊਗਾ, share market ਕੰਮ ਕਿਵੇਂ ਕਰਦੀ ਹੈ, share market ਦੀ ਨੌਲੇਜ ਹੋਊਗੀ, ਫਿਰ ਹੀ ਤੁਹਾਨੂੰ ਤੁਸੀਂ ਆਪਣਾ ਪੈਸਾ ਬਚਾਓ ਬਚਾ ਸਕਦੇ ਹੋ। share market ਦੇ ਵਿੱਚ ਐਂਟਰ ਹੋਣ ਨਾਲੋਂ ਬਾਹਰ ਨਿਕਲਣ ਦਾ ਜਿਹੜਾ ਰਸਤਾ ਹੈ ਉਹ ਪਤਾ ਹੋਣਾ ਜ਼ਰੂਰੀ ਹੈ। ਜੇਕਰ ਤੁਸੀਂ share market ਦੇ ਵਿੱਚੋਂ ਬਾਹਰ ਨਿਕਲਣ ਦਾ ਰਸਤਾ ਪਤਾ ਕਰ ਲੈਣਾ, ਉਹਦੇ ਬਾਰੇ ਤੁਸੀਂ ਜਾਗਰੂਕ ਆ ਵੀ ਕਦੋਂ ਸਾਡੀ ਜਿਹੜੀ ਮਾਰਕੀਟ ਆ ਸਾਡੇ ਅਗੇਂਸਟ ਹੋਊਗੀ ਤੇ ਹੁਣ ਅਸੀਂ ਨਿਕਲ ਜਾਈਏ, ਤਾਂ ਤੁਸੀਂ ਥੋੜ੍ਹੇ ਲੋਸ 'ਚ ਨਿਕਲ ਸਕਦੇ ਹੋ, ਤਾਂ ਨਹੀਂ ਬਹੁਤ ਵੱਡੇ ਘਾਟੇ 'ਚ ਤੁਸੀਂ ਜਾ ਸਕਦੇ ਹੋ। ਸੋ ਦੋਸਤੋ, ਮੇਰਾ ਇਹੀ ਮਕਸਦ ਹੈ ਵੀਡੀਓ ਬਣਾਉਣ ਦਾ, ਤਾਂ ਕਿ ਨਵੇਂ ਲੋਕ ਜਿਹੜੇ ਹੈਗੇ ਆ share market 'ਚ ਆਉਣਾ ਚਾਹੁੰਦੇ ਆ ਜਾਂ ਬਹੁਤ ਸਾਰੇ ਲੋਕ ਲੋਸ ਕਰਾਈ ਬੈਠੇ ਆ ਔਰ ਉਹਨੂੰ ਰਿਕਵਰ ਕਰਨ ਦੇ ਚੱਕਰ ਵਿੱਚ ਹੋਰ ਲੋਸ ਕਰਾਈ ਜਾਂਦੇ ਆ। ਤਾਂ ਦੋਸਤੋ, ਇਸੇ ਲਈ ਸਾਡਾ ਜਿਹੜਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਤੁਹਾਨੂੰ ਦੋ ਮੇਨ ਜਿਹੜੇ ਨਿਯਮ ਹੈ ਉਹ ਅੱਜ ਦੱਸ ਰਹੇ ਹਾਂ। ਪਹਿਲਾ ਨਿਯਮ ਇਹ ਹੈ ਵੀ ਜਿੰਨਾ ਤੁਹਾਡਾ ਕੈਪੀਟਲ ਹੈ, ਸੇਵਿੰਗ ਹੈ ਜਿੰਨੀ ਤੁਹਾਡੀ, ਮੰਨ ਕੇ ਚਲੋ ਤੁਹਾਡੀ ਸੇਵਿੰਗ ਹੈਗੀ ਆ ਇੱਕ ਲੱਖ ਰੁਪਈਆ ਤੁਹਾਡੇ ਅਕਾਊਂਟ ਦੇ ਵਿੱਚ ਪਿਆ, ਤਾਂ ਉਹਦਾ ਦਸ ਪਰਸੈਂਟ ਪੈਸਾ ਹੀ ਤੁਸੀਂ share market ਦੇ ਵਿੱਚ ਲਾਉਣਾ। ਇਹ ਨਾ ਹੋਵੇ ਕਿ ਲੱਖ ਦਾ ਲੱਖ ਰੁਪਏ ਚੱਕ ਕੇ ਲਾ ਦਿਓ, ਕਿਉਂਕਿ ਸਾਡੇ ਕੋਲੇ ਪੈਸਾ ਹੋਊਗਾ ਤਾਂ ਅਸੀਂ ਪੈਸਾ ਬਣਾ ਲਾਂਗੇ, ਜੇ ਪੈਸੇ ਹੈ ਨਹੀਂ ਤਾਂ share market ਤੋਂ ਪੈਸਾ ਨਹੀਂ ਬਣਦਾ, ਕਿਉਂਕਿ ਇੱਥੇ ਪੈਸੇ ਦੀ ਗੇਮ ਆ ਸਾਰੀ। ਦੂਜਾ ਰੂਲ ਇਹ ਹੈ ਦੋਸਤੋ ਵੀ share market ਦੇ ਵਿੱਚ ਪੈਸਾ ਕਦੇ ਵੀ ਉਧਾਰਾ ਚੱਕ ਕੇ ਨਾ ਲਾਓ, ਜਾਂ ਵਿਆਜੂ ਚੱਕ ਕੇ ਨਾ ਲਾਓ, ਜਾਂ ਲੋਨ ਲੈ ਕੇ ਨਾ ਲਾਓ। ਜਿੰਨਾ ਚਿਰ ਤੁਹਾਡਾ ਮੰਨ ਕੇ ਚਲੋ ਲੱਖ ਰੁਪਏ ਦੀ ਕੈਪੀਟਲ ਆ, ਲੱਖ ਰੁਪਏ 'ਚ ਦਸ ਹਜ਼ਾਰ ਰੁਪਇਆ ਤੁਸੀਂ ਲਾ ਤਾ, ਦਸ ਹਜ਼ਾਰ ਲੋਸ ਹੋ ਗਿਆ। ਜਿੰਨਾ ਚਿਰ ਉਹ ਤੁਸੀਂ ਲੋਸ ਆਪਦਾ ਰਿਕਵਰ ਨਹੀਂ ਕਰਦੇ ਕਿਸੇ ਹੋਰ ਕੰਮ ਤੋਂ ਜਾਂ ਖੇਤੀਬਾੜੀ ਤੋਂ ਜਾਂ ਜੋ ਵੀ ਤੁਸੀਂ ਕੰਮ ਕਰਦੇ ਹੋ, ਓਨਾ ਚਿਰ ਦੁਬਾਰਾ ਮਾਰਕੀਟ ਦੇ ਵਿੱਚ ਨਾ ਆਓ, ਮਾਰਕੀਟ ਨੂੰ ਸਾਈਡ 'ਤੇ ਕਰ ਲਓ। ਪਹਿਲਾਂ ਉਹ ਲੋਸ ਆਪਦਾ ਕਿਤੇ ਨਾ ਕਿਤੇ ਜੋ ਤੁਸੀਂ ਕੰਮ ਕਰਦੇ ਹੋ ਉਹਨੂੰ ਰਿਕਵਰ ਕਰੋ, ਫਿਰ ਦਸ ਹਜ਼ਾਰ ਰੁਪਏ ਨਾਲ ਆਓ। share market ਰਾਤੋਂ ਰਾਤ ਅਮੀਰ ਹੋਣ ਦਾ ਫੰਡਾ ਨਹੀਂ ਹੈ, ਇਹ ਸਮਾਂ ਲੱਗੂ ਤਿੰਨ ਤੋਂ ਲੈ ਕੇ ਛੇ ਮਹੀਨੇ ਤੁਹਾਨੂੰ ਜਿਹੜਾ ਪੂਰੇ ਰੂਲ ਹੈ ਇਹ ਸਖਤੀ ਨਾਲ ਲਾਗੂ ਕਰਨੇ ਪੈਣਗੇ। ਹੌਲੀ ਹੌਲੀ ਜਾ ਕੇ ਮਾਰਕੀਟ ਤੁਹਾਨੂੰ ਰਾਹ ਦਊਗੀ ਵੀ ਹੁਣ ਮਾਰਕੀਟ ਵੀ ਕਿੱਥੋਂ ਕਿਵੇਂ ਕੰਮ ਕਰਦੀ ਹੈ। ਹਰ ਇੱਕ ਚੀਜ਼ ਦੀ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਜਿਵੇਂ ਕਿ ਆਰ ਬੀ ਆਈ ਦੀ ਕੋਈ ਪਾਲਿਸੀ ਹੋ ਗਈ, ਸੇਬੀ ਦਾ ਕੋਈ ਨਿਯਮਾਂ 'ਚ ਬਦਲਾਅ ਹੋ ਗਿਆ, ਤਾਂ ਉਹ ਚੀਜ਼ਾਂ ਤੁਹਾਨੂੰ ਧਿਆਨ ਰੱਖਣਾ ਜ਼ਰੂਰੀ ਹੈ, ਫਿਰ ਜਾ ਕੇ ਤੁਸੀਂ ਮਾਰਕੀਟ ਦੇ ਵਿੱਚ ਐਂਟਰ ਕਰੋ। ਅਤੇ ਨਹੀਂ ਅਦਰਵਾਈਜ਼ ਜੇ ਤੁਸੀਂ ਬਿਨਾਂ ਕੁਛ ਕੀਤੇ ਕਰੇ ਤਾਂ ਗਰੰਟਡ ਹੈ ਵੀ ਤੁਹਾਡਾ ਲੋਸ ਹੈ ਜਿਹੜਾ ਹੋਊਗਾ ਹੀ ਹੋਊਗਾ। Thank you, ਧੰਨਵਾਦ।